ਤੇ ਕਾਗਜ਼ ਦੇ ਵਿੱਚ ਲਪੇਟ ਕੇ ਭੰਗ ਦੇ ਜਾਂਦੇ ਨੇ ਕਿ ਮਾਤਾ ਜੀ, ਅੰਦਰ ਲੈ ਜਾਓ ਜਾ ਕੇ, ਡਬਲ ਹੋ ਜਾਏਗਾ।
ਉਹ ਮੁੰਡਾ ਸਰਦਾਰ ਇੱਥੇ ਖਲੋਤਾ ਦਾ, ਉਹ ਜਿਹੜੇ ਕਹਿੰਦੇ ਨੇ ਸੰਤ ਨੇ ਸਾਡੇ, ਉਹ ਬਾਅਦ ਚ ਆਏ ਨੇ ਤੇ ਆ ਕੇ ਤੇ ਇਹਨਾਂ ਨੂੰ ਕਹਿੰਦੇ ਜੀ, ਅਨ- ਆਪਣੇ ਕੋਲੋਂ ਉਹਨਾਂ ਨੇ ਇੱਕ ਕਾਗਜ਼ ਕੱਢਿਆ ਅਖਬਾਰ ਜਿਹੇ ਦਾ। ਕਾਗਜ਼ ਕੱਢ ਕੇ ਤੇ ਇਹਨਾਂ ਨੂੰ ਕਹਿੰਦੇ ਵੀ ਤੁਸੀਂ ਇਹਦੇ ਤੇ ਦਸ ਵੀਹ ਰੁਪਈਏ ਰੱਖੋ।
ਅੱਛਾ, ਕੀ ਕੁਝ ਫਿਰ ਕੀ ਕੁਝ ਫਿਰ ਮਾਤਾ ਨੇ ਦਿੱਤਾ?
ਸਮਝ ਮੈਂ ਉਹ- ਮੇਰੇ ਕੋਲ ਉਹਨੇ ਅ, ਉਹ ਮੁੰਦਰੀ ਲਵਾ ਲਈ ਤੇ ਟਾਪਸ ਲਵਾ ਲਏ ਤੇ ਕਹਿੰਦੇ ਜੋ ਗੱਲੇ 'ਚ ਕੈਸ਼ ਹੈਗਾ ਉਹ ਦੇ ਦਿਓ।
ਤੇ ਤੁਹਾਨੂੰ ਮਿੰਟ ਵਾਸਤੇ ਵੀ ਇੱਕ ਮਨ 'ਚ ਖਿਆਲ ਨਹੀਂ ਆਇਆ ਕਿ ਹੋ ਸਕਦਾ ਠੱਗਬਾਜ਼ ਹੋ?
ਮੈਨੂੰ ਮਨ 'ਚ ਨਹੀਂ ਆਇਆ। ਉਹ ਫੂਕਾਂ ਜਿਹਾ ਮਾਰਦਾ ਪਿਆ, ਮੈਨੂੰ ਸਮਝ ਨਹੀਂ ਆਈ ਕੀ ਕਰ- ਕਰਦਾ ਪਿਆ ਸੀ।
ਅੱਛਾ ਮਤਲਬ
ਸਮਾਨ ਲੈ ਕੇ ਤੇ ਉਹਨੇ ਇਹ, ਆਹ ਕਾਗਜ਼ ਵਿੱਚ ਰਖਾ ਲਿਆ। ਕਾਗਜ਼ 'ਚ ਰਖਾ ਕੇ ਤੇ ਬਸ ਇਹ ਉਹ ਪਰਨੇ ਦੇ ਵਿੱਚ ਇੰਜ ਪਰਨਾ ਸੀ ਜਿਹੜਾ ਦਿੱਤਾ ਹੋਇਆ ਸੀ ਨਾ, ਉਹਦੇ ਨਾਲ ਇੰਜ ਕਰਕੇ ਤੇ ਫੂਕ ਜਿਹੀ ਮਾਰੀ ਉਹਨਾਂ ਨੇ ਤੇ ਕਹਿੰਦਾ ਵੀ ਅਹ ਰੱਖ ਲਓ ਤੁਸੀਂ ਤੇ ਇਹਨੂੰ ਨਹਾ ਕੇ ਇਸ਼ਨਾਨ ਕਰਕੇ ਨਾ ਪਾ ਲਿਓ।
ਸੰਤ ਹੋਣੀ ਘਾਹ ਦੇ ਗਏ ਤੁਹਾਨੂੰ?
ਸਾਨੂੰ ਘਾਹ ਦੇ।
ਅੱਛਾ ਮਾਤਾ, ਉਸ ਘੜੀ ਨੂੰ ਪਛਤਾਉਂਦੇ ਹੋਵੋਗੇ ਜਿਸ ਘੜੀ 'ਚ ਉਹ ਬੰਦਾ ਆਇਆ?
ਹਾਂਜੀ।
ਪਛਤਾਉਂਦੇ ਹੋ ਨਾ ਉਸ ਸਮੇਂ ਨੂੰ ਕਿੱਦਾਂ ਦਾ ਸਮਾਂ ਆ ਗਿਆ?
ਪਛਤਾਉਣਾ ਤਾਂ ਹੈ ਹੀ ਹੈ। ਬੜੀ ਉਮਰ ਹੀ ਪਛਤਾਣਾ ਚੀਜ਼ ਬਣਦੀ ਥੋੜਾ ਹੁਣ। ਤੇ ਉਹਨੇ ਆਪਣੇ ਆਹ ਕੱਪੜਾ ਕੱਢਿਆ ਜੇਬ ਚੋਂ। ਉਹ ਮੁੰਡਾ ਕਹਿੰਦਾ ਕੱਪੜਾ ਮੈਨੂੰ ਦੇ ਦਿਓ, ਮੈਨੂੰ ਕੱਪੜਾ ਦੇ ਦਿਓ। ਉਹ ਕਹਿੰਦਾ ਤੁਸੀਂ ਕਿਉਂ ਦੱਸਿਆ ਪਹਿਲਾਂ ਵੀ ਕਿਸੇ ਨੂੰ ਇਹ ਗੱਲ ਦੱਸੀ ਦੀ ਨਹੀਂ ਹੁੰਦੀ, ਜੋ ਕੋਈ ਦੇ ਕੇ ਜਾਏ ਮਹਾਂਪੁਰਸ਼ ਤੇ।
ਭਾਰਤ ਵਿੱਚ ਨੌਸਰਬਾਜ਼ਾਂ ਦੀ ਕਮੀ ਨਹੀਂ ਹੈਗੀ। ਸਮੇਂ-ਸਮੇਂ ਦੇ ਨਾਲ ਹਮੇਸ਼ਾ ਸੋਸ਼ਲ ਮੀਡੀਆ ਤੇ ਲੋਕਾਂ ਨੂੰ ਜਾਗਰੂਕ ਕੀਤਾ ਜਾਂਦਾ ਵਾ, ਪਰ ਫਿਰ ਵੀ ਕਿਤੇ ਨਾ ਕਿਤੇ ਲੋਕ ਉਹਨਾਂ ਦੇ ਝਾਂਸੇ 'ਚ ਜ਼ਰੂਰ ਆ ਜਾਂਦੇ ਨੇ। ਨੌਸਰਬਾਜ਼ਾਂ ਦੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਬਜ਼ੁਰਗਾਂ ਨੂੰ ਜ਼ਿਆਦਾ ਆਪਣਾ ਨਿਸ਼ਾਨਾ ਬਣਾਈਏ। ਸੋ ਇਸੇ ਤਰੀਕੇ ਦਾ ਮਾਮਲਾ ਬਟਾਲੇ ਤੋਂ ਸਾਹਮਣੇ ਆਇਆ। ਭੀੜ ਭਾੜ ਵਾਲਾ ਇਲਾਕਾ ਵਾ, ਗੁਰਦੁਆਰਾ ਕੰਧ ਸਾਹਿਬ ਆ, ਉਸ ਤੋਂ ਕੋਈ ਵੀਹ ਮੀਟਰ ਦੀ ਦੂਰੀ ਤੇ ਕਰਿਆਨੇ ਦੀ ਦੁਕਾਨ ਇੱਕ ਬਜ਼ੁਰਗ ਮਾਤਾ, ਇੱਕ ਬਜ਼ੁਰਗ ਬਾਪੂ ਚਲਾਉਂਦਾ ਵਾ, ਤਾਂ ਜਿਸ ਦੀ ਦੁਕਾਨ ਦੇ ਉੱਤੇ ਦੋ ਨੌਜਵਾਨ ਆਉਂਦੇ ਨੇ ਤੇ ਆ ਕੇ ਅਹ, ਉਹਨਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਉਂਦੇ ਨੇ। ਉਹਨਾਂ ਦੇ ਹੱਥ ਦੇ ਉਂਗਲਾਂ ਦੇ ਵਿੱਚ ਪਈ ਮੁੰਦਰੀ ਤੇ ਕੰਨਾਂ 'ਚ ਪਏ ਸੋਨੇ ਦੇ ਟੌਪਸ ਜਿਹੜੇ ਨੇ ਲੈ ਕੇ ਫਰਾਰ ਹੋ ਜਾਂਦਾ, ਤੇ ਦੁਕਾਨ ਤੇ ਜਿਹੜੀ ਸਵੇਰ ਦੀ ਪੂੰਜੀ ਤੇ ਉਹਨਾਂ ਨੇ ਜ- ਇਕੱਠੀ ਕੀਤੀ ਸੀ ਆਪਣਾ ਸਮਾਨ ਵੇਚ ਕੇ, ਹਜ਼ਾਰ ਪੰਦਰਾਂ ਸੌ ਰੁਪਈਆ ਸੀ, ਉਹ ਵੀ ਲੈ ਕੇ ਫਰਾਰ ਹੋ ਜਾਂਦੇ ਨੇ। ਤੇ ਜਾਂਦੇ ਜਾਂਦੇ ਕੀ ਦੇ ਜਾਂਦੇ ਨੇ ਨੌਸਰਬਾਜ਼, ਮੈਂ ਜ਼ਰੂਰ ਤਸਵੀਰ ਚਾਹੂੰਗਾ ਦਿਖਾਣੀ। ਇਹ ਭੰਗ ਦੇ ਜਾਂਦੇ ਨੇ ਇਹਨਾਂ ਨੂੰ, ਇਹ ਕਾਗਜ਼ ਦੇ ਵਿੱਚ ਲਪੇਟ ਕੇ ਭੰਗ ਦੇ ਜਾਂਦੇ ਨੇ ਕਿ ਮਾਤਾ ਜੀ, ਅੰਦਰ ਲੈ ਜਾਓ ਜਾ ਕੇ, ਡਬਲ ਹੋ ਜਾਏਗਾ। ਸੋ ਗੱਲਬਾਤ ਕਰ ਲਾਂਗੇ ਮਾਤਾ ਜੀ ਨਾਲ, ਪੂਰੀ ਗੱਲਬਾਤ ਸਾਂਝੀ ਕਰਾਂਗਾ। ਤਾਂ ਫਿਰ ਇੱਕ ਵਾਰ ਤੋਂ ਅਸੀਂ ਆਪਣੇ ਦਰਸ਼ਕਾਂ ਨੂੰ ਉਹਨਾਂ ਨੌਸਰਬਾਜ਼ਾਂ ਤੋਂ ਇੱਕ ਵਾਰੀ ਸੁਚੇਤ ਰਹਿਣ ਦੀ ਅਪੀਲ ਕਰਦੇ ਹਾਂ, ਕਿਉਂਕਿ ਬਹੁਤ ਜ਼ਿਆਦਾ ਲੋਕਾਂ ਨੂੰ ਨੌਸਰਬਾਜ਼ਾਂ ਵੱਲੋਂ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਉਹਨਾਂ ਨੂੰ ਸ਼ਿਕਾਰ ਬਣਾਈਏ, ਤਾਂ ਨਵੇਂ ਤੋਂ ਨਵਾਂ ਢੰਗ ਲੱਭਦੇ ਨੇ। ਸੋ ਇਸੇ ਤਰੀਕੇ ਇਹਨਾਂ ਦੇ ਨਾਲ ਵੀ ਇੱਕ ਨਵੇਂ ਢੰਗ ਦੇ ਨਾਲ ਠੱਗੀ ਮਾਰੀ ਹੈ। ਮਾਤਾ ਜੀ ਕਿਹਾ ਜਾਵੇ ਤਾਂ ਦੁਕਾਨ ਜਿਹੜੇ ਕਰਦੇ ਨੇ ਉਹ ਚੰਗੇ ਭਲੇ ਸੀ, ਪਰ ਜਦੋਂ ਨੌਸਰਬਾਜ਼ ਜਾਂਦੇ ਨੇ ਤਾਂ ਅੱਖਾਂ ਦੇ ਅੱਗੇ ਪਰਦਾ ਪਾ ਕੇ ਚਲਾ ਜਾਂਦੇ ਨੇ। ਕਿਸ ਤਰੀਕੇ ਨਾਲ ਪਰਦਾ ਪਾਉਂਦੇ ਨੇ, ਕਿਸ ਤਰੀਕੇ ਦੇ ਨਾਲ ਆਣ ਕੇ ਉਹਨਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਉਂਦੇ ਨੇ, ਗੱਲਬਾਤ ਕਰ ਲਾਂਗੇ ਬਜ਼ੁਰਗ ਮਾਤਾ ਦੇ ਨਾਲ। ਤਸਵੀਰ ਮੈਂ ਜ਼ਰੂਰ ਚਾਹੂੰਗਾ ਦਿਖਾਣੀ ਕਿ ਮਾਤਾ ਕਿਸ ਤਰੀਕੇ ਦੇ ਨਾਲ ਉਹ ਜਿਹੜੀ ਪੋਟਲੀ ਜਿਹੀ ਹੱਥ 'ਚ ਫੜਾ ਜਾਂਦੇ ਨੇ, ਅਖਬਾਰ 'ਚ ਲਪੇਟ ਕੇ ਭੰਗ ਦੀ ਬੂਟੀ ਉਹ ਦੇ ਕੇ ਚਲੇ ਜਾਂਦੇ ਨੇ। ਮਾਤਾ ਜੀ ਨਾਲ ਗੱਲ ਕਰ ਲੈਂਦੇ ਹਾਂ। ਮਾਤਾ ਜੀ, ਇੱਥੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਦੁਕਾਨ ਚਲਾਉਂਦੇ ਆ?
ਮੈਨੂੰ ਤਾਂ ਪੰਤਾਲੀ ਸਾਲ ਹੋ ਗਏ ਇੱਥੇ। ਮੈਂ ਬੈਠ
ਅੱਛਾ, ਇਸ ਬਾਜ਼ਾਰ 'ਚ ਪੰਤਾਲੀ ਸਾਲ ਹੋ ਗਏ, ਕਦੇ ਇਸ ਤਰੀਕੇ ਦਾ ਬਾਜ਼ਾਰ ਦੇ ਵਿੱਚ ਕਦੇ ਕਿਸੇ ਨਾਲ ਠੱਗੀ ਵੱਜੀ?
ਪਤਾ ਨਹੀਂ ਮੈਨੂੰ ਤਾਂ ਕਿਸੇ ਦਾ ਨਹੀਂ ਪਤਾ, ਮੇਰੇ ਨਾਲ ਤਾਂ ਨਹੀਂ ਹੋਈ ਅੱਜ ਕਦੀ।
ਅੱਛਾ, ਕਿੱਦਾਂ ਸਾਰੀ ਘਟਨਾ ਕਿੱਦਾਂ ਵਾਪਰਦੀ ਤੁਹਾਡੇ ਨਾਲ?
ਇੱਕ ਮੁੰਡਾ ਆਇਆ ਪਹਿਲਾਂ, ਉਹ ਜਵਾਨ ਸੀਗਾ, ਉਹ ਮੈਨੂੰ ਆ ਕੇ ਕਹਿੰਦਾ ਇੱਥੇ ਕੋਈ ਤੁਹਾਡੇ ਨਾਲ ਕੋਈ ਗੱਲ ਕਰਦਾ ਪਿਆ ਸੀ, ਉਹ ਬੰਦਾ ਕੀ ਕਹਿੰਦਾ ਪਿਆ ਸੀ ਤੁਹਾਨੂੰ? ਮੈਂ ਕਿਹਾ ਮੇਰੇ ਨਾਲ ਤਾਂ ਕੋਈ ਗੱਲ ਨਹੀਂ ਸੀ ਕਰਦਾ ਪਿਆ। ਕਹਿੰਦਾ ਤੁਸੀਂ ਧਿਆਨ ਨਹੀਂ ਕੀਤਾ। ਮੈਂ ਕਿਹਾ ਮੇਰੇ ਕੋਲ ਨਹੀਂ ਕੋਈ ਆਇਆ। ਤੇ ਆ ਕੇ ਗੱਲ ਕਰਨ ਲੱਗ ਗਿਆ, ਕਹਿੰਦਾ ਉਹ ਨਾ ਵੀ ਬੜੇ ਕਰਨੀ ਵਾਲੇ ਹੈ ਤੇ ਉਹ ਨਾ ਮੇਰੀ ਮਾਤਾ ਦੀ ਅੱਖਾਂ ਨਹੀਂ ਉਹ ਹੋ ਗਈਆਂ ਸੀ ਤੇ ਅਸੀਂ ਆਪਰੇਸ਼ਨ ਕਰਾਉਣਾ ਸੀ, ਸਾ- ਅਸੀਂ ਬੜੇ ਗਰੀਬ ਬੰਦੇ ਹਾਂ। ਤੇ ਉਹ ਅਮ, ਅਸੀਂ ਸਾਨੂੰ ਕਿਸੇ ਨੇ ਕਿਹਾ ਤੁਸੀਂ ਬਿਆਸਾ ਲੈ ਜਾਓ, ਅਸੀਂ ਬਿਆਸਾ ਗਏ। ਇੰਨੀਆਂ ਗੱਲਾਂ ਮੈਨੂੰ ਕਰਦਾ ਰਿਹਾ ਮੁੰਡਾ ਉਹਦੇ ਆਉਣ ਤੋਂ ਪਹਿਲਾਂ।
ਜੀ।
ਤੇ ਕਹਿੰਦਾ ਬਿਆਸਾ ਲੈ ਕੇ ਗਿਆ ਤਾਂ ਉੱਥੇ ਦੇ ਉਹ ਨਾ ਜਿਹੜਾ ਦਿਖਾਇਆ ਸੀ ਬਾਬਾ, ਉਹ ਉੱਥੇ ਸੀਗਾ, ਸਾਡਾ ਇੱਥੋਂ ਇਲਾਜ ਕਿੱਥੋਂ ਹੋਣਾ ਵਾ? ਤੇ ਕਹਿੰਦਾ ਉਹ ਬਾਬਾ ਉੱਥੇ ਬੈਠਾ ਸੀ, ਉਹਨੇ ਨਾ ਸਾਨੂੰ ਆਵਾਜ਼ ਮਾਰ ਲਈ ਤੇ ਮੈਨੂੰ ਕਹਿੰਦੇ ਮਾਤਾ ਤੇਰੀ ਅੱਖਾਂ ਤੋਂ ਤੈਨੂੰ ਦਿਖਦਾ ਨਹੀਂ, ਤੇਰਾ ਮੈਂ ਇਲਾਜ ਕਰਾ ਦੇਵਾਂ। ਕਹਿੰਦਾ ਹੋਰ ਕੀ ਸਾਨੂੰ ਚਾਹੀਦਾ, ਅਸੀਂ ਤਾਂ ਗਰੀਬ ਬੰਦੇ ਹਾਂ। ਤੇ ਕਹਿੰਦਾ ਉਹ ਬੜੀ ਕਰਨੀ ਵਾਲੀ, ਉਹਨਾਂ ਨੇ ਨਾ ਜਲ ਦਾ ਛਿੱਟਾ ਹੀ ਦਿੱਤਾ ਤੇ ਮੇਰੀ ਮਾਤਾ ਨੂੰ ਦਿਖਣਾ ਸ਼ੁਰੂ ਹੋ ਗਿਆ। ਇੱਦਾਂ ਗੱਲ ਸ਼ੁਰੂ ਕੀਤੀ ਸੀ ਉਹਨੇ ਮੇਰੇ ਨਾਲ। ਤੇ ਫਿਰ ਮੁੜ ਕੇ ਉਹ ਉਹਨੇ ਨੂੰ ਉਹ ਇੱਥੇ ਬਾਹਰ ਆ ਕੇ ਖਲੋਤਾ, ਉਹਨੂੰ ਅੰਦਰ ਲੈ ਉਹ ਵੀ ਆ ਗਏ ਅੰਦਰ। ਮੈਨੂੰ ਨਹੀਂ ਪਤਾ ਉਹਦੇ ਨਾਲ ਸੀ ਕੌਣ ਸੀ, ਮੈਨੂੰ ਨਹੀਂ ਪਤਾ। ਉਹ ਆ ਕੇ ਕਹਿਣ ਲੱਗਿਆ ਵੀ ਤੁਸੀਂ ਮੈਨੂੰ ਆਪਣੀ ਆਹ ਚੀਜ਼ਾਂ ਲਾ ਕੇ ਦਿਓ, ਤੁਸੀਂ ਵੀ ਬੜੇ ਦੁਖੀ ਹੋ ਤੇ ਬਜ਼ੁਰਗ ਹੋ ਤੇ ਤੁਹਾਡਾ ਵੀ ਸਾਰਾ ਕੰਮ ਠੀਕ ਹੋ ਜਾਏਗਾ। ਤੇ ਮੈਨੂੰ ਸਮਝ ਨਹੀਂ ਪਤਾ।
ਅੱਛਾ, ਕੀ ਕੁਝ ਫਿਰ ਕੀ ਕੁਝ ਫਿਰ ਮਾਤਾ ਨੇ ਦਿੱਤਾ?
ਮੈਂ ਹੁਣ ਮੇਰੇ ਕੋਲ ਉਹਨੇ ਅ, ਉਹ ਮੁੰਦਰੀ ਲਵਾ ਲਈ ਤੇ ਟਾਪਸ ਲਵਾ ਲਏ ਤੇ ਕਹਿੰਦੇ ਜੋ ਗੱਲੇ 'ਚ ਕੈਸ਼ ਹੈਗਾ ਉਹ ਦੇ ਦਿਓ।
ਤੇ ਤੁਹਾਨੂੰ ਮਿੰਟ ਵਾਸਤੇ ਵੀ ਇੱਕ ਮਨ 'ਚ ਖਿਆਲ ਨਹੀਂ ਆਇਆ ਕਿ ਹੋ ਸਕਦਾ ਠੱਗਬਾਜ਼ ਹੋਣ?
ਮੈਨੂੰ ਮਨ 'ਚ ਨਹੀਂ ਆਇਆ। ਉਹ ਫੂਕਾਂ ਜਿਹਾ ਮਾਰਦਾ ਪਿਆ, ਮੈਨੂੰ ਸਮਝ ਨਹੀਂ ਆਈ ਕੀ ਕਰ- ਕਰਦਾ ਪਿਆ ਸੀ।
ਅੱਛਾ, ਮਤਲਬ
ਸਮਾਨ ਲੈ ਕੇ ਤੇ ਉਹਨੇ ਇਹ, ਆਹ ਕਾਗਜ਼ ਵਿੱਚ ਰਖਾ ਲਿਆ। ਕਾਗਜ਼ 'ਚ ਰਖਾ ਕੇ ਤੇ ਬਸ ਇਹ ਉਹ ਪਰਨੇ ਦੇ ਵਿੱਚ ਇੰਝ ਪਰਨਾ ਸੀ ਜਿਹੜਾ ਦਿੱਤਾ ਸੀ ਨਾ, ਉਹਦੇ ਨਾਲ ਇੰਝ ਕਰਕੇ ਤੇ ਫੂਕ ਜਿਹੀ ਮਾਰੀ ਉਹਨਾਂ ਨੇ ਤੇ ਕਹਿੰਦਾ ਵੀ ਅਹ ਰੱਖ ਲਓ ਤੁਸੀਂ ਤੇ ਇਹਨੂੰ ਨਹਾ ਕੇ ਇਸ਼ਨਾਨ ਕਰਕੇ ਨਾ ਪਾ ਲਿਓ ਤੇ ਆਪਣੇ ਗਲੇ 'ਚ ਰੱਖ ਲਓ। ਤੇ ਉਹਨੇ ਆਪਣੇ ਆਹ ਕੱਪੜਾ ਕੱਢਿਆ ਜੇਬ 'ਚੋਂ। ਉਹ ਮੁੰਡਾ ਕਹਿੰਦਾ ਕੱਪੜਾ ਮੈਨੂੰ ਦੇ ਦਿਓ, ਮੈਨੂੰ ਕੱਪੜਾ ਦੇ ਦਿਓ। ਉਹ ਕਹਿੰਦਾ ਤੁਸੀਂ ਕਿਉਂ ਦੱਸਿਆ ਪਹਿਲਾਂ ਵੀ ਕਿਸੇ ਨੂੰ ਇਹ ਗੱਲ ਦੱਸੀ ਦੀ ਨਹੀਂ ਹੁੰਦੀ, ਜੋ ਕੋਈ ਦੇ ਕੇ ਜਾਏ ਮਹਾਂਪੁਰਸ਼ ਤੇ।
ਤੇ ਉਹ ਕਹਿੰਦਾ ਨਹੀਂ, ਤੈਨੂੰ ਨਹੀਂ ਦੇਣਾ, ਤੈਨੂੰ ਇੱਕ ਵਾਰ ਦਿੱਤਾ ਸੀ ਨਾ, ਤੂੰ ਲੋਕਾਂ ਨੂੰ ਸੁਣਾਤਾ। ਉਹ ਕਹਿੰਦਾ ਮੇਰਾ ਪਿਓ ਤਾਂ ਸ਼ਰਾਬੀ ਸੀ, ਉਹਨੇ ਕਹਾਣੀ ਸੁਣਾਤੀ ਸੀਗੀ ਤੇ ਤਾਂ ਕਰਕੇ ਕਹਿੰਦਾ ਬਰਬਾਦ ਹੋ ਗਏ ਫਿਰ ਅਸੀਂ। ਮੈਨੂੰ ਨਹੀਂ ਪਤਾ ਉਹ ਰਲੇ ਹੋਏ ਸੀ ਤਾਂ ਕਰਕੇ ਆਪਸ 'ਚ ਗੱਲਾਂ ਕਰਦੇ ਪਏ ਸੀ ਜਾਂ ਕਿਸ ਤਰ੍ਹਾਂ।
ਅੱਛਾ, ਅਹ ਮਾਤਾ ਜੀ, ਉਮਰ ਕਿੰਨੀ ਕੀ ਸੀ ਉਹਨਾਂ ਦੀ, ਪਤਾ ਕੋਈ?
ਮੁੰਡਾ ਹੋਣਾ ਅਠਾਈ ਉਨੱਤੀ ਸਾਲ ਦਾ। ਤੇ
ਤੇ ਜਿਹੜਾ ਦੂਸਰਾ ਮਹਾਤਮਾ ਜੀ ਜਿਹਨਾਂ ਨੂੰ ਸਮਝਿਆ?
ਮਹਾਤਮਾ ਨਹੀਂ ਸੀ ਹੈਗਾ, ਇਹ ਹੈ ਲੰਬਾ ਜਿਹਾ ਸਰਦਾਰ ਸੀ, ਦਾੜ੍ਹੀ ਵੀ ਸੀ ਉਹਦੀ ਤੇ ਸਿਰ 'ਤੇ ਪਟਕਾ ਬੰਨਿਆ ਸੀ, ਗਲੇ 'ਚ ਵੀ ਕਾਲਾ ਚਿੱਟਾ ਪਟਕਾ ਪਾਇਆ ਹੋਇਆ ਸੀ, ਚਿੱਟੇ ਕੱਪੜੇ ਪਾਏ ਹੋਏ ਸੀ, ਮੈਲੇ ਕਚੈਲੇ ਜਿਹੇ, ਤੇ ਲੰਬਾ ਸੀਗਾ ਹੋਣਾ ਉਹ ਪੰਤਾਲੀ ਕੁ ਸਾਲਾਂ। ਪੰਤਾਲੀ।
ਅੱਛਾ ਮਾਤਾ ਜੀ, ਤੁਸੀਂ ਤੇ ਅਜੇ ਵੀ ਸੰਭਾਲ ਕੇ ਰੱਖਿਆ ਇਹਨੂੰ?
ਨਹੀਂ, ਮੈਂ ਤਾਂ ਬਾਹਰ ਛੱਡਤਾ ਸੀ, ਹੁਣ ਤੁਸੀਂ ਚੁਕਾ ਹੈ ਬਹੁਤ। ਇਹਨਾਂ ਨੇ ਉਸ ਵੇਲੇ ਖੋਲ੍ਹ ਲਿਆ ਇਹਨਾਂ ਨੇ। ਉਹ ਕਹਿੰਦਾ ਸੀ ਵੀ ਗਲੇ 'ਚ ਰੱਸੇ ਕਰ।
ਮਾਤਾ, ਬੜਾ ਬੜਾ ਔਖਾ ਬੰਦਾ ਆਪਣੇ ਘਰ 'ਤੇ ਜਮ੍ਹਾਂ ਪੂੰਜੀ ਜਮ੍ਹਾਂ ਕਰਦਾ ਵਾ, ਹੈਨਾ? ਤੁਸੀਂ ਵੀ ਦੁਕਾਨ ਤੇ ਸਾਰਾ ਦਿਨ ਤਪੱਸਿਆ ਕਰਦੇ ਹੋ, ਦੁਕਾਨ ਤੇ ਇਹ ਰੁਪਈਆ ਰੁਪਈਆ ਜੋੜ ਕੇ ਇਕੱਠੇ ਕਰਦੇ ਹੋ, ਹੈਨਾ? ਹੁਣ ਜਿਸ ਤਰੀਕੇ ਨਾਲ ਤੁਸੀਂ ਆਪਣੇ ਗਹਿਣੇ ਬਣਾਏ ਸੀ, ਚਾਹੇ ਥੋੜ੍ਹੇ ਸੀ ਚਾਹੇ ਜ਼ਿਆਦਾ ਸੀ, ਚਲੇ ਗਏ ਆ, ਹੈਨਾ? ਵਾਪਸ ਤਾਂ ਆਉਣੇ ਨਹੀਂ, ਪਰ ਕਿਤੇ ਨਾ ਕਿਤੇ ਉਹ ਸੋਚ ਕੇ ਬੰਦਾ ਹੁੰਦਾ ਨਾ।
ਸੋਚਦਾ ਹੈ ਹੀ। ਉਹਨਾਂ ਤੇ ਜਿੰਦੇ ਸੀ ਵੀ ਚਲੋ ਕੱਲ੍ਹ ਨੂੰ ਦੁੱਖ ਸੁੱਖ ਲੋੜ ਪਏਗੀ ਸਾਨੂੰ।
ਬਿਲਕੁਲ ਬਿਲਕੁਲ। ਪਾਪਾ ਜੀ ਲਾਗੇ ਸੀ, ਇਹਨਾਂ ਨੇ ਨਹੀਂ ਰੋਕਿਆ?
ਇਹ ਬਾਥਰੂਮ 'ਚ ਗਏ ਸੀ, ਉੱਪਰੋਂ ਸੁੱਤੇ ਪਏ ਸੀ, ਉੱਪਰੋਂ ਆਏ ਸੀਗੇ ਤੇ ਬਾਥਰੂਮ 'ਚ ਗਏ ਸੀ, ਆਏ ਬਾਹਰ ਤੇ ਮੈਂ ਆ ਕੇ ਮੈਨੂੰ ਕਹਿੰਦੇ ਕੀ ਕੀ ਕਰਨ ਡਈ ਹੈ ਤੂੰ? ਤੇ ਮੈਨੂੰ ਸਮਝ ਨਹੀਂ ਆਈ ਤੇ ਉਹਨੇ ਨੂੰ ਪੋਟਲੀ ਕਹਿੰਦਾ ਗੱਲਾ ਖੋਲੋ, ਇਹ 'ਚ ਪੋਟਲੀ ਸੁੱਟ ਕੇ ਚਲੇ ਗਏ।
ਅੱਛਾ ਮਾਤਾ, ਉਸ ਘੜੀ ਨੂੰ ਪਛਤਾਉਂਦੇ ਹੋਵੋਗੇ ਜਿਸ ਘੜੀ 'ਚ ਉਹ ਬੰਦਾ ਆਇਆ?
ਹਾਂਜੀ, ਉਹ ਪਛਤਾਨਾ ਤਾਂ ਹੈ ਹੀ ਹੈ, ਸਾਰੀ ਉਮਰ ਹੀ ਪਛਤਾਨਾ, ਚੀਜ਼ ਬਣਦੀ ਥੋੜ੍ਹਾ ਹੁਣ।
ਪਛਤਾਉਂਦੇ ਹੋ ਨਾ ਉਸ ਸਮੇਂ ਨੂੰ ਕਿ ਕਿੱਦਾਂ ਦਾ ਸਮਾਂ ਆ ਗਿਆ? ਜੀ ਬਿਲਕੁਲ, ਇਹ ਉਹ ਮਾਤਾ ਵਾ ਜਿਨ੍ਹਾਂ ਦੇ ਨਾਲ ਠੱਗੀ ਹੋਈ ਹੈ। ਨੌਸਰਬਾਜ਼ ਦੋ ਆਉਂਦੇ ਨੇ ਜਿਹੜੇ ਆਣ ਕੇ ਇਸ ਮਾਤਾ ਨੂੰ ਠੱਗੀ ਦਾ ਸ਼ਿਕਾਰ ਬਣਾ ਜਾਂਦੇ ਨੇ। ਅਹ ਪਾਪਾ ਜੀ ਨਾਲ ਨੇ। ਪਾਪਾ ਜੀ, ਤੁਸੀਂ ਅੰਦਰ ਗਏ ਸੀ, ਜਦੋਂ ਬਾਹਰ ਆਣ ਕੇ ਤੁਸੀਂ ਦੇਖਿਆ ਤਾਂ ਫਿਰ ਉਹ ਉਸ ਵੇਲੇ ਇੱਥੇ ਸੀ ਲੜਕੇ?
ਦੇਖੋ, ਜਦੋਂ ਮੈਂ ਬਾਹਰ ਆਇਆ, ਉਹ ਮੁੰਡਾ ਸਰਦਾਰ ਇੱਥੇ ਖਲੋਤਾ ਦਾ, ਉਹ ਜਿਹੜੇ ਕਹਿੰਦੇ ਨੇ ਸੰਤ ਨੇ ਸਾਡੇ, ਉਹ ਬਾਅਦ 'ਚ ਆਏ ਨੇ। ਇੱਥੇ ਆ ਕੇ ਤੇ ਮੈਂ ਉੱਥੇ ਕੁਰਸੀ 'ਤੇ ਬੈਠਾ ਦਾ ਸੀ। ਮੈਨੂੰ ਕਹਿੰਦੇ ਤੁਸੀਂ ਉੱਥੋਂ ਕੁਰਸੀ ਤੋਂ ਉੱਠ ਕੇ ਇਸ ਕੁਰਸੀ 'ਤੇ ਆ ਜਾਓ, ਇੱਥੇ ਮੈਂ ਬਹਿਣਾ। ਉਹ ਕੁਰਸੀ ਲੈ ਕੇ ਇੱਥੇ ਆ ਗਏ ਨੇ ਤੇ ਆ ਕੇ ਤੇ ਇਹਨਾਂ ਨੂੰ ਕਹਿੰਦੇ ਜੀ, ਆਪਣੇ ਕੋਲੋਂ ਉਹਨਾਂ ਨੇ ਇੱਕ ਕਾਗਜ਼ ਕੱਢਿਆ ਅਖਬਾਰ ਜਿਹੇ ਦਾ। ਕਾਗਜ਼ ਕੱਢ ਕੇ ਤੇ ਇਹਨਾਂ ਨੂੰ ਕਹਿੰਦੇ ਵੀ ਤੁਸੀਂ ਇਹਦੇ 'ਤੇ ਦਸ ਵੀਹ ਰੁਪਈਏ ਰੱਖੋ। ਇਹਨਾਂ ਨੇ ਰੱਖ ਦਿੱਤੇ ਤੇ ਫਿਰ ਕਹਿੰਦਾ ਜੀ ਇਹ ਤੁਹਾਡੀ ਜਿਹੜੀ ਹੈ ਪਾਈ ਦੀ ਇਹ ਵੀ ਲਾ ਦਿਓ ਮੁੰਦਰੀ। ਮੁੰਦਰੀ ਲਾਤੀ, ਇਹ ਟਾਪਸ ਵੀ ਲਾ ਦਿਓ, ਤੇ ਉਹ ਟਾਪਸ ਵੀ ਲਾ ਤੇ ਤੇ ਮੁੜ ਕੇ ਮੈਨੂੰ ਕਹਿੰਦਾ ਜੀ ਤੁਹਾ ਮੈਂ ਤਾਂ ਇਹ ਕੜਾ ਪਾਇਆ ਦਾ ਸੀ, ਇਹ ਕੜਾ ਵੀ ਕਹਿੰਦਾ ਲਾ ਦਿਓ। ਇਹ ਕੜਾ ਕੁਦਰਤੀ ਰਹਿ ਗਿਆ ਤੇ ਉਹ ਨਾਗਲੇ ਦਾ ਮੁੜ ਕੇ ਉਹਨਾਂ ਨੇ ਪੁੜੀ ਜਿਹੀ ਲਪੇਟੀ ਆ, ਫੂਕ ਜਿਹੀ ਮਾਰੀ ਆ, ਪਰਨੇ 'ਚ ਲਪੇਟ ਤੇ ਕਹਿੰਦਾ ਜੀ ਇਹਨੂੰ ਗੱਲੇ ਦੇ ਵਿੱਚ ਰੱਖ ਦਿਓ। ਇਹਨੇ ਗੱਲੇ 'ਚ ਰੱਖ ਦਿੱਤੇ, ਨਾਲ ਹੀ ਉੱਠ ਕੇ ਚਲਾ ਗਿਆ। ਮੈਂ ਘਰ ਦੀ ਨੂੰ ਕਿਹਾ ਵੀ ਆਹ ਰੁਮਾਲ ਫੜ ਖੋਲ ਲੈਣ ਦੇ ਮੈਨੂੰ ਫਟਾਫਟ, ਨੂੰ ਸ਼ੱਕ ਪੈ ਗਿਆ। ਵੇਖਿਆ ਤੇ ਆ ਵਿੱਚ ਘਾਹ ਬੂਟਾ ਨਿਕਲਿਆ ਜੀ। ਅਸੀਂ ਲੱਭਣ ਗਏ ਆ ਮਗਰ ਮੈਂ ਤੇ ਮੁੰਡਾ ਸਾਰੇ ਇੱਧਰ ਮੋਟਰਸਾਈਕਲ ਤੇ ਸਾਰੇ ਇੱਧਰ, ਸਾਨੂੰ ਕਿਤੇ ਨਹੀਂ ਲੱਭੇ।
ਸੰਤ ਹੋਣੀ ਘਾਹ ਦੇ ਗਏ ਤੁਹਾਨੂੰ ਫਿਰ?
ਸਾਨੂੰ ਘਾਹ ਦੇ ਗਏ।
ਮੇਰਾ ਨਾਂ ਹੈ ਕੀਮਤੀ ਲਾਲ, ਕਰਿਆਨੇ ਵਾਲਾ, ਕੰਧ ਸਾਹਿਬ ਦੇ ਕੋਲ।
ਜੀ ਬਿਲਕੁਲ, ਇਹ ਕਿਤੇ ਨਾ ਕਿਤੇ ਉਸ ਸਮੇਂ ਨੂੰ ਜ਼ਰੂਰ ਪਛਾਣਦੇ ਪਛਤਾਉਂਦੇ ਨੇ। ਹੋਰ ਵੀ ਲੋਕ ਨੇ ਇਲਾਕੇ ਦੇ, ਜ਼ਰੂਰ ਗੱਲਬਾਤ ਕਰਾਂਗੇ ਉਹਨਾਂ ਨਾਲ। ਭਾਈ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ? ਇੱਕ ਘਟਨਾ ਬੜੀ ਵੱਡੀ ਹੈ, ਇੱਕ ਭੀੜ ਭਾੜ ਵਾਲਾ ਇਲਾਕਾ ਵਾ, ਗੁਰਦੁਆਰਾ ਸ਼੍ਰੀ ਕੰਧ ਸਾਹਿਬ ਆ, ਉਸ ਦੇ ਥੱਲੇ ਦੁਕਾਨ ਆ। ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਉਸ ਮਹਿਲਾ ਦੇ ਨਾਲ ਜਿਹੜੀ ਅੱਜ ਠੱਗੀ ਵੱਜੀ। ਦੋ ਨੌਜਵਾਨ ਆਉਂਦੇ ਨੇ, ਠੱਗੀ ਮਾਰ ਕੇ ਚਲੇ ਜਾਂਦੇ ਨੇ।
ਪਹਿਲਾਂ ਤਾਂ ਇਹ ਮੇਰੇ ਮਾਤਾ ਜੀ ਨੇ ਤੇ ਦੇਖੋ ਕਿ ਇੰਨਾ ਭੀੜ ਭਾੜ ਵਾਲਾ ਇਲਾਕਾ ਹੋਏ, ਜਿਹਦੇ ਗੁਰਦੁਆਰਾ ਕੰਧ ਸਾਹਿਬ, ਜਿੱਥੇ ਲੱਖਾਂ ਦੀ ਤਾਦਾਦ ਵਿੱਚ ਰੋਜ਼ ਲੋਕੀ ਆਉਂਦੇ ਜਾਂਦੇ ਨੇ, ਤੇ ਇੱਥੋਂ ਪੰਜਾਹ ਮੀਟਰ ਦੇ ਉੱਤੇ ਵੀ ਨਹੀਂ ਹੈਗਾ, ਤੇ ਇਸ ਜਗ੍ਹਾ ਉੱਤੇ ਆ ਕੇ ਇਹੋ ਜਿਹੀਆਂ ਠੱਗੀਆਂ ਵੱਜਣ ਲੱਗ ਗਈਆਂ ਨੇ।
ਜੀ।
ਇਹਦੇ ਤੇ ਸਮਝ ਨਹੀਂ ਲੱਗਦੀ ਵੀ ਕਿ ਬਟਾਲੇ ਵਿੱਚ ਹੋ ਕੀ ਰਿਹਾ, ਪ੍ਰਸ਼ਾਸਨ ਕਿੱਥੇ ਹੈ, ਕੀ ਕੁਛ ਹੋ ਰਿਹਾ ਵਾ, ਕਿਉਂ ਨਹੀਂ ਇਹਦੇ ਤੇ ਨਕੇਲ ਪਾਈ ਜਾ ਰਹੀ।
ਜੀ ਬਿਲਕੁਲ, ਜਿਸ ਤਰੀਕੇ ਨਾਲ ਉਹਨਾਂ ਨੇ ਦੱਸਿਆ ਮਾਤਾ ਜੀ ਨੇ ਕਿ ਬੜਾ ਔਖਾ ਬਣਦਾ ਵਾ, ਬੜੀ ਔਖੇ ਮੁਸ਼ਕਲ ਨਾਲ ਰੁਪਈਆ ਰੁਪਈਆ ਜੋੜ ਕੇ ਗਹਿਣਾ ਬਣਾਇਆ ਵਾ, ਪਰ ਅੱਜ ਕਿਤੇ ਨਾ ਕਿਤੇ ਉਹ ਵੀ ਪਛਤਾਉਂਦੇ ਨੇ ਉਸ ਸਮੇਂ।
ਦੇਖੋ ਜੀ, ਤਕਰੀਬਨ ਡੇਢ ਤੋਲਾ ਸੋਨਾ ਸੀ, ਜਿਹੜਾ ਕਿ ਅੱਜ ਦੇ ਸਮੇਂ ਦੇ ਵਿੱਚ ਮੇਰੇ ਖਿਆਲ ਨਾਲ ਤਕਰੀਬਨ ਡੇਢ ਲੱਖ ਰੁਪਏ ਦਾ ਹੋਣਾ, ਤੇ ਜੋ ਹਜ਼ਾਰ ਬਾਰਾਂ ਸੌ ਰੁਪਈਆ ਵਿਚਾਰੇ ਆਪਣੀ ਬੜੀ ਮੁਸ਼ਕਲ ਨਾਲ ਆਪਣਾ ਤੇਲ ਫੁੱਲ ਜੋੜ ਕੇ ਇੰਨੇ ਸਾਲਾਂ ਦੀ ਮਿਹਨਤ ਨਾਲ ਬਣਾਇਆ ਦਾ ਸੀ, ਜਿਹੜਾ ਕਿ ਉਹ ਦੋ ਮਿੰਟ ਦੇ ਵਿੱਚ ਲੈ ਕੇ ਅੱਗੇ ਚੱਲ ਗਏ ਨੇ। ਤੇ ਇਹਦੇ ਉੱਤੇ ਸਾਰੀ ਉਮਰ ਵਾਸਤੇ ਇਹਨੂੰ ਪਛਤਾਣਾ ਹੀ ਆ ਨਾ ਕਿ ਕਿਹੜੀ ਚੀਜ਼ ਹੋ ਗਈ। ਹੁਣ ਮੰਮੀ ਨੇ ਉਹ ਆਪਣੇ ਆਪ ਨੂੰ ਵਿਚਾਰੇ ਸੋਚੀ ਜਾਂਦੇ ਪਏ ਨੇ ਕਿ ਕੀ ਹੋ ਗਿਆ ਮੇਰੇ ਨਾਲ। ਉਹ ਅੱਖਾਂ ਭਰੀ ਜਾਂਦੇ ਪਏ ਨੇ ਬਾਰ-ਬਾਰ। ਮੈਂ ਉਹਨਾਂ ਨੂੰ ਬੜਾ ਸਮਝਾਉਣ ਦੀ ਕੋਸ਼ਿਸ਼ ਵੀ ਕਰਦਾ ਪਿਆ ਵਾਂ, ਪਰ ਉਹ ਬਜ਼ੁਰਗ ਨੇ, ਹੁਣ ਨਹੀਂ ਸਮਝਦੇ ਪਏ। ਉਹਨਾਂ ਨੂੰ ਇਹੋ ਹੀ ਆ ਕਿ ਮੇਰੇ ਇੰਨੀ ਮੈਂ ਮਿਹਨਤ ਕਰਕੇ ਬਣਾਈਆਂ ਚੀਜ਼ਾਂ ਤੇ ਮੇਰੀਆਂ ਕੋਈ ਲੈ ਕੇ ਅੱਗੇ ਨਿਕਲ ਗਿਆ ਵਾ।
ਜੀ ਬਿਲਕੁਲ, ਇਹ ਮਾਤਾ ਜੀ ਉਸ ਘੜੀ ਨੂੰ ਪਛਤਾਉਂਦੇ, ਪਰ ਹੁਣ ਪਛਤਾਉਣ ਦਾ ਕੋਈ ਫਾਇਦਾ ਨਹੀਂ। ਮਾਮੇ ਜੀ, ਹੈਗਾ ਕੋਈ ਫਾਇਦਾ ਵੈਸੇ ਹੁਣ ਕੋਈ ਹੈਗਾ?
ਨਹੀਂ ਜੀ।
ਵੇਖੋ ਅੱਜ ਕਿੰਨੇ ਲੋਕ ਤੁਹਾਡੇ ਨਾਲ ਅਫਸੋਸ ਕਰਨ ਪਹੁੰਚੇ ਨੇ ਤੇ ਇਹ ਠੱਗੀ ਹੋ ਗਈ ਹੈ ਮਾਤਾ ਨਾਲ।
ਠੀਕ।
ਰੁਪਈਆ ਰੁਪਈਆ ਜੋੜਿਆ ਪੁੱਤ ਕਹਿੰਦਾ, ਰੁਪਈਆ ਰੁਪਈਆ ਜੋੜ ਕੇ ਬਣਾਇਆ ਮਾਮੇ ਨੇ। ਜੀ ਬਿਲਕੁਲ, ਜਦੋਂ ਕਿਸੇ ਵੀ ਨੌਸਰਬਾਜ਼ ਦੇ ਜਾਂ ਕਿਸੇ ਠੱਗ ਦੇ ਅਸੀਂ ਸ਼ਿਕਾਰ ਹੁੰਦੇ ਹਾਂ ਤਾਂ ਫਿਰ ਪਛਤਾਵੇ ਤੋਂ ਇਲਾਵਾ ਸਾਡੇ ਕੋਲ ਕੁਝ ਨਹੀਂ ਬਚਦਾ। ਉਸੇ ਤਰੀਕੇ ਨਾਲ ਇਹਨਾਂ ਬਜ਼ੁਰਗਾਂ ਕੋਲ ਵੀ ਹੁਣ ਪਛਤਾਵੇ ਤੋਂ ਇਲਾਵਾ ਕੁਝ ਨਹੀਂ। ਮੌਕੇ ਤੇ ਪੁਲਿਸ ਜ਼ਰੂਰ ਪਹੁੰਚੀ ਹੈ, ਸੀਸੀਟੀਵੀ ਖੰਗਾਲੇਗੀ ਤਾਂ ਉਹਨਾਂ ਦੇ ਆਧਾਰ ਤੇ ਹੀ ਕੋਈ ਕਾਰਵਾਈ ਕੀਤੀ ਜਾਵੇਗੀ, ਉਹਨਾਂ ਦੀ ਪਛਾਣ ਕੀਤੀ ਜਾਵੇਗੀ ਤੇ ਉਹਨਾਂ ਦੀ ਭਾਲ ਕੀਤੀ ਜਾਵੇਗੀ। ਸੋ ਉਹਨਾਂ ਲੋਕਾਂ ਵਾਸਤੇ ਬੇਹੱਦ ਖਾਸ ਖਬਰ ਆ ਜਿਹੜੇ ਲੋਕ ਅਕਸਰ ਐਸੀਆਂ ਲੋਕਾਂ ਦੇ ਝਾਂਸੇ 'ਚ ਆਉਂਦੇ ਨੇ। ਇੱਕ ਵਾਰੀ ਇਹ ਖਬਰ ਜ਼ਰੂਰ ਦੇਖ ਲੈਣ ਤਾਂ ਫਿਰ ਜਦੋਂ ਵੀ ਐਸਾ ਕੋਈ ਵਿਅਕਤੀ, ਐਸਾ ਨੌਜਵਾਨ ਕੋਈ ਆਂਦਾ ਵਾ, ਤੁਹਾਨੂੰ ਠੱਗੀ ਦਾ ਸ਼ਿਕਾਰ ਬਣਾਉਂਦਾ ਵਾ, ਤਾਂ ਆਪਣੇ ਦਿਮਾਗ 'ਚ ਇੱਕ ਗੱਲ ਬਿਠਾ ਲਿਓ ਕਿ ਇਹ ਸਾਡਾ ਸੋਨਾ ਡਬਲ ਨਹੀਂ ਹੋਏਗਾ, ਸਾਡੇ ਕਸ਼ਟ ਨਹੀਂ ਕੱਟੇ ਜਾਣਗੇ, ਯਾਨੀ ਕਿ ਅਸੀਂ ਹੋਰ ਕਸ਼ਟਾਂ 'ਚ, ਹੋਰ ਪਛਤਾਵੇ 'ਚ ਪਵਾਂਗੇ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, punjabi lok channel, ਗੁਰਦਾਸਪੁਰ।